ਸਤਿ ਸ੍ਰੀ ਅਕਾਲ ਮਿੱਤਰੋ, ਕਿੱਦਾਂ? ਠੀਕ ਠਾਕ ਜੀ? ਅੱਜ ਦੇ ਬਲੌਗ ਦੀ ਸ਼ੁਰੂਆਤ 12 ਵਜੇ ਤੋਂ ਬਾਅਦ ਹੀ ਹੋਈ ਆ ਤੇ ਰਾਤ ਫੇਰ ਲੇਟ ਹੋ ਗਏ ਤੇ ਛੁੱਟੀਆਂ 'ਚ ਤਾਂ ਫੇਰ ਇੱਦਾਂ ਹੀ ਹੋ ਜਾਂਦਾ, ਸ਼ਨੀ ਐਤਵਾਰ ਛੁੱਟੀ ਹੁੰਦੀ ਤੇ ਇਸ ਕਰਕੇ ਫੇਰ ਇੰਜੋਏ ਕਰ ਲਈਦਾ ਮਾੜਾ ਮੋਟਾ। ਤੇ ਰਾਤ ਵੀ ਲੇਟ ਹੋ ਗਏ ਤਾਂ ਹੁਣ ਉੱਠੇ ਆ, 12 ਵੱਜ ਗਏ ਆ, 12 ਤੋਂ ਵੱਧ ਦਾ ਹੀ ਟਾਈਮ ਹੋ ਗਿਆ ਆ। ਤੇ ਹੁਣ ਕਰਦੇ ਆ, ਦੇਖਦੇ ਆ ਕਿੱਧਰ ਨੂੰ ਨਿਕਲ ਹੁੰਦਾ, ਕਿਸੇ ਪਾਸੇ ਨੂੰ ਅੱਜ ਪਲਾਨ ਬਣਦਾ ਕਿ ਇੱਦਾਂ ਹੀ ਘਰੇ ਹੀ ਅੱਜ। ਤੇ ਇਸ ਕਰਕੇ ਆਹ ਬਾਹਰ ਦਾ ਵਿਊ, ਧੁੱਪ ਸਿਖਰਾਂ ਤੇ ਆਈ ਆ ਜੀ। ਬਾਹਰ ਦਾ ਵਿਊ, ਬਾਲਕੋਨੀ 'ਚ ਖੜਾ ਆਂ ਤੇ ਧੁੱਪ ਬੜੀ ਕੜਾਕੇ ਲੱਗੀ ਆ। ਤੇ ਉਹ ਇੱਥੇ ਦੀ ਮਾਰਕੀਟ ਘਰ ਦੇ ਲਾਗੇ ਹੀ, ਮੰਨ ਲਓ ਸਾਹਮਣੇ ਹੀ ਆ। ਜੋ ਵੀ ਸਮਾਨ ਚਾਹੀਦਾ ਬਈ ਥੁੜ ਜਾਂਦਾ ਬੰਦਾ, ਇੱਥੋਂ ਲੈ ਆਉਂਦਾ। ਬਾਕੀ ਤੁਸੀਂ ਦੇਖ ਸਕਦੇ ਆ, ਗਰਮੀ ਇੰਡੀਆ ਤੋਂ ਵੱਧ ਪੈ ਜਾਂਦੀ ਇੱਥੇ। ਤੇ ਹੁਣ ਥੋੜ੍ਹਾ ਟਾਈਮ ਹੋਰ ਆ ਤੇ ਬੀਚ ਬੂਚ ਚਾਲੂ ਹੋ ਜਾਣੇ, ਲੋਕਾਂ ਨੇ ਉੱਥੇ ਜਾਣ ਲੱਗ ਪੈਣਾ। ਅੱਜ ਵੀ ਬਹੁਤ ਜਿੱਦਾਂ ਸ਼ਾਂਤੀ ਜਿਹੀ ਆ, ਨਹੀਂ ਤਾਂ ਇੱਥੇ ਤਾਂ ਘੁੰਮਦੇ ਫਿਰਦੇ ਲੋਕ ਦੀਂਹਦੇ ਰਹਿੰਦੇ ਆ। ਤੇ ਅੱਜ ਫੇਰ ਇਹ ਨਿਕਲ ਨੁਕਲ ਜਾਂਦੇ ਕਿਸੇ ਪਾਸੇ ਨੂੰ, ਬੀਚ ਤੇ ਜਾਂ ਕਿਸੇ ਪਾਸੇ ਨੂੰ ਇੱਧਰ ਹੀ, ਤੇ ਉਹਦੇ ਕਰਕੇ ਬਸ ਸ਼ਾਂਤੀ ਦਾ ਮਾਹੌਲ ਆ। ਤੇ ਬਾਕੀ ਦੇਖਦੇ ਆ ਕਿਸੇ ਪਾਸੇ ਨੂੰ ਅੱਜ ਆਪਾਂ ਵੀ ਮਾਰਦੇ ਆ ਟਰਾਈ, ਜੇ ਗੱਲ ਬਣ ਗਈ ਕਿਸੇ ਪਾਸੇ ਨਿਕਲਦੇ ਆ। ਤੇ ਅੱਜ ਵੀ ਦੇਖਦੇ ਆ ਜੇ ਨਿਕਲ ਹੋਇਆ ਕਿਸੇ ਪਾਸੇ ਨੂੰ, ਕਿਉਂਕਿ ਕੰਮ ਕਾਰ। ਲਓ ਬਈ ਮਿੱਤਰੋ, ਨਹਾ ਧੋ ਕੇ ਹੁਣ ਚਾਲੇ ਪਾ ਲਏ ਆ ਸੱਜਣਾਂ ਦੇ ਘਰਾਂ ਨੂੰ ਤੇ ਜਾ ਕੇ ਦੇਖਦੇ ਆ ਉੱਥੇ ਮਾਹੌਲ ਚਾਲ। ਫੋਨ ਆਇਆ ਸੀ ਤੇ ਹੁਣ ਤੁਰੇ ਆ ਉੱਧਰ ਨੂੰ। ਤੇ ਗਰਮੀ ਨੇ ਇੱਥੇ ਵੱਟ ਕੱਢੇ ਪਏ ਆ। ਅੱਜ ਤਾਂ ਮੇਰੇ ਹਿਸਾਬ ਨਾਲ ਕੱਲ੍ਹ ਨਾਲੋਂ ਕਾਫੀ ਜ਼ਿਆਦਾ ਗਰਮੀ ਆ। ਆਹ ਬੂਟਿਆਂ ਬਾਟਿਆਂ ਕਰਕੇ ਨਾ ਬੜਾ ਸਹੀ ਆ। ਇੱਥੇ ਸ਼ਹਿਰ 'ਚ ਵੀ ਕਾਫੀ ਬੂਟੇ ਆ ਇੱਦਾਂ ਮਤਲਬ। ਲਓ ਜੀ, ਆ ਗਏ ਮੁੰਡਿਆਂ ਦੇ ਘਰ। ਹੁਣ ਬੈਲ ਮਾਰਦੇ ਆ, ਦੇਖਦੇ ਆ ਕੀ ਕਰਦੇ ਇਹ ਵੀ। ਮਿਕਸਰ ਮਾਰ ਲਾ ਗਾ। ਉਹ ਖੋਲ੍ਹ ਦੇ। ਮੁੰਡੇ ਹਾਲੇ ਤੱਕ ਏਦਾਂ ਹੀ ਆਲੂਆਂ ਵਾਲੇ। ਹਾਂ, ਅੱਛਾ, ਇਹਨਾਂ ਕਰਕੇ ਸੱਦਣ ਡਏ ਆ। ਦੂਆ ਕਿੱਥੇ ਆ?
ਬੈਠਾ।
ਖਾਣੇ ਆ ਜੀ। ਲੈ।
ਚਲੋ, ਮੈਂ ਤਾਂ ਬਾਹਰ ਕਾਫੀ ਪੀ ਆਇਆ ਸੀ। ਹਾਂ, ਚਲੋ ਕੋਈ ਨਹੀਂ, ਖਾ ਲੈਂਦੇ ਆ, ਸਾਡੇ ਕਿਹੜਾ ਲੰਘਦੇ ਨਹੀਂ। ਚਲੋ ਇਹਨਾਂ ਕੰਮ ਕਰਾ, ਤੁਸੀਂ ਸਾਲੇ ਵਿਹਲੇ ਇੱਥੇ। ਚੱਲ।
ਸਵੇਰ ਦਾ ਮੈਂ ਉਹ ਤੇ ਆਟਾ ਗੁੰਨ੍ਹ ਕੇ ਮੈਂ ਰੱਖਿਆ।
ਆਟਾ ਹੀ ਗੁੰਨ੍ਹਿਆ ਤੂੰ, ਹੋਰ ਕੀ ਕੀਤਾ?
ਹੈਂ?
ਹੋਰ ਕੀ ਕੀਤਾ? ਉਹ ਮੁੰਡਾ ਦੇਖ ਵਿਚਾਰਾ ਲੱਗਾ।
ਭਾਂਡੇ ਧੋਏ, ਉਹ ਭਾਈ ਨੇ ਮੈਨੂੰ ਆਪ ਹੀ ਕਿਹਾ, ਕਹਿੰਦਾ ਬਹਿ ਜਾ ਤੂੰ।
ਬਹਿ ਜਾ, ਓਦਾਂ ਤੈਨੂੰ ਕਿਹਾ ਹੋਣਾ, ਤੂੰ ਤਾਂ ਬੇਸ਼ਰਮ ਆ, ਬਹਿ ਗਿਆ। ਕਿਉਂ ਓਏ? ਦੇਖਿਆ, ਉਹ ਵੀ ਕਹਿੰਦਾ ਹਾਂ। ਸਾਲਾ ਹੁਣੀ ਸ਼ਰਮ ਕਰਨ ਲੱਗਾ, ਮੈਂ ਬਣਾਉਂਦਾ।
ਕੋਈ ਚੱਕਰ ਨਹੀਂ।
ਚੱਕਰ ਦੀ
ਇੰਨਾ ਭਰਾਵਾਂ 'ਚ ਚੱਲਦਾ ਯਾਰ।
ਇੰਨਾ ਕਿੱਥੇ ਚੱਲਦਾ?
ਹਾਂ, ਚੱਲਦਾ ਆ।
ਨਹੀਂ ਚੱਲਦਾ।
ਚੱਲਦਾ।
ਚਲਾ।
ਕੀ?
ਤੂੰ ਬਣਾ। ਨਹੀਂ, ਨਹੀਂ।
ਭਾਈ ਨੇ ਆਪ ਹੀ ਬਣਾਇਆ, ਮੈਨੂੰ ਆਪ ਹੀ ਕਿਹਾ ਭਾਈ ਨੇ।
ਅੱਛਾ, ਨਹੀਂ, ਸਹੀ।
ਜਿਹੜਾ ਪਿਆ ਭਾਈ, ਉਹ ਚਲੋ ਰਹਿਣ ਦੇ।
ਹੈਲਪ। ਤਾੜੀਆਂ ਮਾਰੋ ਇਹਨੇ। ਆਹ ਦਹੀਂ ਦਾ ਡੱਬਾ ਖੋਲ੍ਹ ਲਿਆ ਈ।
ਆ ਜਾਓ, ਪਰੌਂਠੇ ਖਾਣੇ ਤਾਂ ਆ ਜਾਓ।
ਇਹ ਤਾਂ ਦਹੀਂ ਆ।
ਉਹ ਪਰੌਂਠੇ ਉੱਧਰ ਆ, ਦਹੀਂ ਦਾ ਬਣਾਉਣਾ ਹੀ ਆ।
ਸਹੀ ਹੈ, ਸਹੀ ਹੈ। ਚਲੋ ਬਣਾਓ, ਹੁਣ ਖਾਣ ਲੱਗੇ ਦਿਖਾਉਂਦੇ ਤੁਹਾਨੂੰ। ਅੱਛਾ, ਪਹਿਲੇ ਹੀ ਬਣਾ ਕੇ ਰੱਖੇ ਸੀ। ਵਾਓ। ਸੇਠ ਸਾਹਿਬ, ਆਹ ਆਪਣੇ ਡਾਈਨਿੰਗ ਟੇਬਲ ਤੇ ਰੱਖੋ ਇੱਥੇ। ਉਹ ਜੀ ਰੇੜ੍ਹ ਕੇ ਪਰੌਂਠੇ ਤੇ ਹੁਣ ਚੋਬਰ ਨਿਕਲ ਚੁੱਕੇ ਆ ਕਿਸੇ ਪਾਸੇ ਨੂੰ, ਤੇ ਹੁਣ ਇਹਨਾਂ ਨੂੰ ਲੈ ਕੇ ਜਾਂਦੇ ਪਲਾਤੀਆ, ਉੱਥੇ ਖੇਡਦੇ ਆ ਕ੍ਰਿਕਟ। ਹੈਗੇ ਦੋ ਚਾਰ, ਚਾਰ ਜਣੇ ਆਪਾਂ, ਟੀਮ ਚੱਲੀ ਆ। ਤੇ ਬਾਕੀ ਹੁਣ ਦਿਖਾਉਂਦੇ ਉੱਥੇ ਮਾਹੌਲ ਚਾਲ, ਤੇ ਅਗਲਾ ਮਾਹੌਲ ਤੁਹਾਨੂੰ ਦੂਆ ਕੈਮਰਾ ਕਰਕੇ। ਆ ਇੱਥੇ ਕੇਕ ਕੂਕ ਮਿਲਦੇ ਆ, ਬੇਕਰੀ। ਬਾਕੀ ਹਰਿਆਲੀ ਹਰਿਆਲੀ ਹੋਈ ਆ। ਤੇ ਆਹ ਹੀਰੋ ਉਹ ਪੁੱਪ ਹੁੰਦੀ ਨਾ ਸਾਡੀ ਮੈਡਮ ਤੋਂ ਹੁੰਦੀ ਇਹਦੇ ਨਾਲ ਦੀ ਪੈਪ, ਪਤਾ ਨਹੀਂ ਕੀ ਕਹਿੰਦੇ ਉਹਨੂੰ, ਪੁੱਪ। ਆਹ ਕਿਹੜੀ? ਆਹੋ, ਪਤਾ ਨਹੀਂ, ਚੱਲ ਛੱਡ। ਤੇ ਇੱਥੇ ਵੀ ਆਈਆਂ ਆ।
ਚੇਤਕ ਵੀ।
ਇਹਦੇ ਚੇਤਕ ਵੀ ਆ, ਅਸੀਂ ਚੇਤਕ ਕਰਾਇਆ ਨਵਾਂ ਰੰਗ ਨਹੀਂ ਪਰਾ ਕਰਕੇ ਸਫਾਰੀ ਵੱਲੋਂ। ਤੇ ਬਾਕੀ ਤੁਹਾਨੂੰ ਮਾਹੌਲ ਚਾਲ ਦਿਖਾਉਂਦੇ ਆ ਜਾ ਕੇ। ਤੇ ਮਿੱਤਰੋ, ਆਪਾਂ ਪਹੁੰਚ ਗਏ ਪਾਰਕ ਤੇ ਇੱਥੇ ਹੁਣ ਦੇਖਦੇ ਮਾਹੌਲ ਚਾਲ।
ਬੈਟ ਦੇਖੋ ਕਿੰਨਾ ਖੇਡਦੇ ਆ, ਨਿਆਣਿਆਂ ਵਾਲੇ ਬੈਟ ਨਾਲ ਖੇਡਣ ਲੱਗੇ ਹੋਏ ਆ। ਆਹ ਦੇਖੋ ਜੀ ਵਿਊ ਪਾਰਕ, ਬਹੁਤ ਗ੍ਰੀਨਰੀ ਆ, ਨੇਚਰ ਨਾਲ ਬਹੁਤ ਪਿਆਰ ਆ ਗਰੀਸ ਦੇ ਲੋਕਾਂ ਦਾ।
ਚੱਲ ਚੱਲ ਫੇਰ ਸਨੀ, ਪਿੱਛੇ ਹੋ ਜਾ। ਬਾਲ ਨੂੰ ਏਦਾਂ ਏਦਾਂ ਚੱਲ। ਬਸ, ਮਿਲਦੇ ਆ ਕੱਲ੍ਹ ਨੂੰ।